ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਲੱਗੀ ਜੰਗ ਤੋਂ ਬਾਅਦ ਜਿਵੇਂ ਸੀਜ਼ ਫਾਇਰ ਹੋਇਆ, ਉਸ ਤੋਂ ਬਾਅਦ ਬਹੁਤ ਸਾਰੀਆਂ ਜੋ ਸਰਕਾਰ ਵੱਲੋਂ ਪਾਬੰਦੀਆਂ ਲਗਾਈਆਂ ਗਈਆਂ ਸਨ, ਉਹਨਾਂ ਦੇ ਵਿੱਚ ਇੱਕ ਇੱਕ ਕਰਕੇ ਢਿੱਲ ਦੇਣੀ ਸ਼ੁਰੂ ਕਰ ਦਿੱਤੀ ਹੈ ਸਰਕਾਰ ਨੇ। ਪਰ ਹੁਣ ਅੱਜ ਦੀ ਜਿਹੜੀ ਸਭ ਤੋਂ ਵੱਡੀ ਅਪਡੇਟ ਹੈ, ਉਹ ਅਪਡੇਟ ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਹਵਾਈ ਯਾਤਰਾ ਕਰਨੀ ਸੀ, ਜਿਸ ਕਰਕੇ ਪਹਿਲਾਂ ਬੱਤੀ airport ਸੀ ਉਹ ਬੰਦ ਕੀਤੇ ਗਏ ਸੀ ਤੇ ਬਹੁਤ ਸਾਰੀਆਂ ਫਲਾਈਟਾਂ ਪ੍ਰਭਾਵਿਤ ਹੋਈਆਂ ਸਨ, ਬਹੁਤ ਦਿੱਕਤਾਂ ਆ ਰਹੀਆਂ ਸਨ। ਹੁਣ ਵੱਡੀ ਖਬਰ ਇਹ ਹੈ ਕਿ ਸਾਰੀਆਂ ਫਲਾਈਟਾਂ ਹੁਣ ਚੱਲਣਗੀਆਂ ਆਮ ਵਾਂਗ ਤੇ ਬੱਤੀ ਦੇ ਬੱਤੀ airport ਹੁਣ ਖੋਲ੍ਹ ਦਿੱਤੇ ਗਏ ਨੇ। ਇਹ ਜੋ ਹੁਕਮ ਸੀ ਉਹ ਹੁਕਮ ਸੀ ਪੰਦਰਾਂ ਮਈ ਤੱਕ, ਪੰਦਰਾਂ ਮਈ ਤੱਕ ਸਾਰੇ airport ਬੰਦ ਰੱਖੇ ਗਏ ਸੀ। ਜਿਨ੍ਹਾਂ ਬੱਤੀ airport ਦੀ ਮੈਂ ਗੱਲ ਕਰ ਰਿਹਾ, ਮੈਂ ਅੱਗੇ ਜਾ ਕੇ ਤੁਹਾਨੂੰ ਦੱਸਾਂਗਾ ਕਿਹੜੇ airport ਬੰਦ ਸੀ, ਜਿਨ੍ਹਾਂ ਨੂੰ ਹੁਣ ਖੋਲ੍ਹਣ ਦਾ ਐਲਾਨ ਕਰ ਦਿੱਤਾ ਗਿਆ ਹੈ ਸਮੇਂ ਤੋਂ ਪਹਿਲਾਂ ਹੀ। ਅੱਜ ਬਾਰਾਂ ਮਈ ਹੈ, ਪੰਦਰਾਂ ਮਈ ਤੱਕ airport ਬੰਦ ਰਹਿਣੇ ਸੀ। ਇਸ ਕਰਕੇ ਹੁਣ ਜਿਵੇਂ ਕਿ ਤਰਤਾਲੀ ਘੰਟੇ ਬੀਤ ਚੁੱਕੇ ਨੇ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਸੀਜ਼ ਫਾਇਰ ਦੇ, ਇਸ ਸੀਜ਼ ਫਾਇਰ ਤੋਂ ਬਾਅਦ ਹੁਣ airport ਨੂੰ ਏਅਰ ਸਾਰੇ airport ਖੋਲ੍ਹਣ ਦੀ ਹੁਣ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ। ਇੱਕ ਇਸ ਮਾਮਲੇ ਦੇ ਵਿੱਚ ਇੱਕ ਨੋਟਿਸ ਜਾਰੀ ਕੀਤਾ ਗਿਆ, ਜਿਸ ਦੇ ਵਿੱਚ airport ਅਥਾਰਟੀ ਆਫ ਇੰਡੀਆ ਲਿਖਦੀ ਹੈ। Airport ਅਥਾਰਟੀ ਆਫ ਇੰਡੀਆ ਨੇ ਇਹ ਜੋ ਲੈਟਰ ਜਾਰੀ ਕੀਤਾ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਜੋ ਜਿਨ੍ਹਾਂ ਲੋਕਾਂ ਨੇ ਸਫ਼ਰ ਕਰਨਾ, ਉਹਨਾਂ ਦੇ ਲਈ ਬੇਹੱਦ ਅਹਿਮ ਨੋਟਿਸ ਹੈ। ਜੋ ਬੱਤੀ airport ਸਿਵਲ ਏਅਰਕ੍ਰਾਫਟ ਆਪਰੇਸ਼ਨਸ ਦੇ ਲਈ, ਯਾਨੀ ਕਿ ਫਲਾਈਟਾਂ ਦੇ ਲਈ ਬੰਦ ਕੀਤੇ ਗਏ ਸੀ ਪੰਦਰਾਂ ਮਈ ਤੱਕ, ਉਹਨਾਂ ਨੂੰ ਹੁਣ ਤੁਰੰਤ ਪ੍ਰਭਾਵ ਦੇ ਨਾਲ ਖੋਲ੍ਹਣ ਦਾ ਫੈਸਲਾ ਲਿਆ ਗਿਆ ਹੈ। ਤੇ ਇਸ ਤੋਂ ਬਾਅਦ ਉਹਨਾਂ ਸਾਰੇ ਲੋਕਾਂ ਨੂੰ ਰਾਹਤ ਮਿਲੇਗੀ ਜਿਨ੍ਹਾਂ ਨੇ ਜ਼ਰੂਰੀ ਕੰਮਾਂ ਦੇ ਲਈ ਜਾਂ ਜੋ ਆਪਣੇ ਯਾਤਰਾਵਾਂ ਸਨ ਉਹਨਾਂ ਨੂੰ ਪਲਾਨ ਕਰ ਰੱਖਿਆ ਸੀ, ਉਹਨਾਂ ਦੇ ਵਾਸਤੇ ਹੁਣ ਬੇਹੱਦ ਅਹਿਮ ਇਹ ਖਬਰ ਹੈ ਤੇ ਉਹਨਾਂ ਨੂੰ ਹੁਣ ਅੱਗੇ ਸਮੱਸਿਆ ਨਹੀਂ ਆਉਣ ਵਾਲੀ। ਯਾਨੀ ਕਿ ਜਿਨ੍ਹਾਂ ਨੇ ਇਹ ਸੋਚ ਰੱਖਿਆ ਜੀ ਪੰਦਰਾਂ ਮਈ ਤੋਂ ਬਾਅਦ ਹੀ ਸਫ਼ਰ ਕਰਾਂਗੇ, ਹੁਣ ਉਹ ਤਤਕਾਲ ਪ੍ਰਭਾਵ ਦੇ ਨਾਲ ਆਪਣਾ ਜੋ ਸਫ਼ਰ ਹੈ ਉਸ ਨੂੰ ਸ਼ੁਰੂ ਕਰ ਸਕਦੇ ਨੇ। ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਇਸ ਨੋਟਿਸ ਦੇ ਵਿੱਚ, ਜੋ ਪ੍ਰੈਸ ਰਿਲੀਜ਼ ਜਾਰੀ ਕੀਤੀ ਗਈ ਹੈ, ਇਸ ਦੇ ਵਿੱਚ ਕਿਹਾ ਗਿਆ ਕਿ ਇਹ ਸੁਝਾਅ ਦਿੱਤਾ ਜਾਂਦਾ ਸਾਰੇ ਯਾਤਰੀਆਂ ਨੂੰ ਕਿ ਆਪਣੇ ਘਰਾਂ ਤੋਂ ਨਿਕਲਣ ਤੋਂ ਪਹਿਲਾਂ ਆਪਣੇ ਜੋ ਸੰਬੰਧਿਤ flights ਹੈ, ਜਿਸ ਦੇ ਉਹਨਾਂ ਨੇ ਟਿਕਟਾਂ ਕਰਾਈਆਂ ਸਨ, ਉਹ ਚੈੱਕ ਕਰਕੇ ਨਿਕਲਣ, ਸਮਾਂ ਲੈ ਕੇ ਨਿਕਲਣ, ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਸਮੱਸਿਆ ਨਾ ਹੋਵੇ ਤੇ ਲਗਾਤਾਰ ਅਪਡੇਟ ਲੈਂਦੇ ਰਹਿਣ, ਕਿਉਂਕਿ ਪੰਦਰਾਂ ਮਈ ਤੱਕ ਜੋ ਫੈਸਲਾ ਸੁਣਾਇਆ ਗਿਆ ਸੀ ਉਹ ਅਚਾਨਕ ਤਿੰਨ ਦਿਨ ਪਹਿਲਾਂ ਇਸ ਫੈਸਲੇ ਨੂੰ ਖਤਮ ਕਰ ਦਿੱਤਾ ਗਿਆ ਕਿ ਪੰਦਰਾਂ ਮਈ ਤੱਕ airport ਨਹੀਂ ਬੰਦ ਰਹਿਣਗੇ। ਇਸ ਕਰਕੇ ਬਹੁਤ ਸਾਰੀਆਂ ਜੋ ਤਿਆਰੀਆਂ ਹੋਣਗੀਆਂ ਏਅਰ ਏਅਰਲਾਈਨਸ ਵੱਲੋਂ ਉਹਨਾਂ ਨੇ ਕਰਨੀਆਂ ਹੋਣਗੀਆਂ, ਬਹੁਤ ਸਾਰੇ ਸਟਾਫ ਜੋ ਛੁੱਟੀ ਤੇ ਭੇਜੇ ਗਏ ਸੀ ਉਹਨਾਂ ਨੂੰ ਬੁਲਾਉਣਾ ਹੋਏਗਾ। ਇਸ ਕਰਕੇ ਅਪਡੇਟ ਲੈ ਕੇ ਹੀ ਘਰੋਂ ਬਾਹਰ ਨਿਕਲਣ ਦੇ ਲਈ ਸਲਾਹ ਦਿੱਤੀ ਗਈ ਹੈ ਤੇ ਲਗਾਤਾਰ ਅਪਡੇਟ ਲੈਂਦੇ ਰਹਿਣ ਦੀ ਵੀ ਸਲਾਹ ਦਿੱਤੀ ਗਈ ਹੈ। ਇਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਜੋ ਦੋਹਾਂ ਮੁਲਕਾਂ ਦੇ ਵਿਚਾਲੇ ਜੰਗ ਚੱਲੀ, ਬੱਤੀ airport ਬੰਦ ਕੀਤੇ ਗਏ, ਪੰਜ ਸੌ ਤੋਂ ਵੱਧ ਜਿਹੜੀਆਂ ਫਲਾਈਟਾਂ ਸਨ ਉਹ ਪ੍ਰਭਾਵਿਤ ਹੋਈਆਂ ਸਨ। ਤੁਸੀਂ ਸੋਚੋ ਕਿ ਪੰਜ ਸੌ ਤੋਂ ਵੱਧ ਫਲਾਈਟਾਂ ਪ੍ਰਭਾਵਿਤ ਹੋਣ ਦਾ ਮਤਲਬ ਇਹ ਹੋਇਆ ਕਿ ਬਹੁਤ ਸਾਰੇ ਲੋਕਾਂ ਦੇ ਜ਼ਰੂਰੀ ਕੰਮ ਰੁਕ ਗਏ ਹੋਣਗੇ, ਬਹੁਤ ਸਾਰੇ ਲੋਕਾਂ ਦੀ ਜੋ ਅਰਜੈਂਟ ਕੰਮ ਸੀ ਉਹ ਰੁਕੇ ਹੋਣਗੇ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਵਿਦੇਸ਼ ਤੋਂ ਵੀ ਆਉਣ ਵਾਲੇ ਸੀ, ਉਹਨਾਂ ਦੇ ਵੀ ਕੰਮ ਰੁਕੇ ਸੀ, ਜਾਂ ਜਿਨ੍ਹਾਂ ਨੇ ਵਿਦੇਸ਼ ਜਾਣਾ ਸੀ ਉਹਨਾਂ ਨੂੰ ਵੀ ਸਮੱਸਿਆ ਆਈ ਹੋਏਗੀ। ਇਸ ਕਰਕੇ ਹੁਣ ਇਹ ਬੇਹੱਦ ਰਾਹਤ ਵਾਲੀ ਖਬਰ ਇਸ ਸਮੇਂ ਸਾਹਮਣੇ ਆਈ ਹੈ। ਇਸ ਤੋਂ ਇਲਾਵਾ ਜਿਵੇਂ ਹੀ ਇਹ airport ਅਥਾਰਟੀ ਆਫ ਇੰਡੀਆ ਨੇ ਇਹ ਸਾਰਾ ਆਪਣਾ ਬਿਆਨ ਜਾਰੀ ਕੀਤਾ, ਉਸ ਤੋਂ ਬਾਅਦ ਸਾਰੀਆਂ ਏਅਰਲਾਈਨਸ ਇੱਕ ਇੱਕ ਕਰਕੇ ਆਪਣੇ ਜੋ ਕਸਟਮਰਸ ਨੇ ਉਹਨਾਂ ਦੇ ਲਈ ਵੀ ਨਵੇਂ ਜੋ ਸੂਚਨਾਵਾਂ ਨੇ ਉਹ ਪ੍ਰਦਾਨ ਕਰ ਰਹੀਆਂ ਨੇ। ਸਭ ਤੋਂ ਪਹਿਲਾਂ ਅਸੀਂ ਇੰਦਰਾ ਗਾਂਧੀ airport, ਜੋ ਦਿੱਲੀ ਵਾਲਾ ਹੈ, ਜਿੱਥੋਂ ਤਕਰੀਬਨ ਵਿਦੇਸ਼ ਜਾਣ ਵਾਲੇ ਹਰ ਹਰ ਨਾਗਰਿਕ ਉੱਧਰੋਂ ਹੋ ਕੇ ਜਾਂਦਾ ਜਾਂ ਵੱਡੀਆਂ ਫਲਾਈਟਾਂ ਜੋ ਅਹਿਮ ਮੁਲਕਾਂ ਨੂੰ ਜਾਂਦੀਆਂ ਨੇ, ਸਾਰੀਆਂ ਦਿੱਲੀ ਤੋਂ ਜਾਂਦੀਆਂ ਨੇ। ਤਾਂ ਦਿੱਲੀ airport ਅਥਾਰਟੀ ਨੇ ਕਿਸ ਤਰ੍ਹਾਂ ਦਾ ਬਿਆਨ ਜਾਰੀ ਕੀਤਾ, ਪਹਿਲਾਂ ਤੁਹਾਨੂੰ ਉਹ ਦੱਸਦੇ ਹਾਂ। ਉਸ ਤੋਂ ਬਾਅਦ ਇਹ ਵੀ ਦੱਸਾਂਗੇ ਕਿ ਜਿਹੜੀਆਂ ਫਲਾਈਟਾਂ ਨੇ, ਉਹ ਫਲਾਈਟਾਂ ਦੀਆਂ ਕੰਪਨੀਆਂ ਨੇ, ਏਅਰਲਾਈਨਸ ਕੰਪਨੀਆਂ ਨੇ, ਉਹਨਾਂ ਨੇ ਕੀ ਕਿਹਾ, ਉਹਨਾਂ ਦੇ ਉਹਨਾਂ ਨੇ ਜੋ ਆਪਣੇ ਬਿਆਨ ਜਾਰੀ ਕੀਤੇ ਨੇ, ਉਹ ਵੀ ਜਾਣਨਾ ਬੇਹੱਦ ਅਹਿਮ ਹੋਏਗਾ। ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਕਿਹੜੇ airport ਸੀ ਜਿਹੜੇ ਵੱਖ-ਵੱਖ ਸੂਬਿਆਂ ਦੇ ਵਿੱਚ ਬੰਦ ਸੀ, ਜੋ ਹੁਣ ਖੁੱਲ੍ਹ ਗਏ ਨੇ। ਤਾਂ ਸਭ ਤੋਂ ਪਹਿਲਾਂ ਉਹ ਅਸੀਂ ਜਾਣਕਾਰੀ ਸਾਂਝੀ ਕਰੀਏ ਤੁਹਾਨੂੰ ਜੋ ਇੰਦਰਾ ਗਾਂਧੀ airport ਨਵੀਂ ਦਿੱਲੀ ਵੱਲੋਂ ਜਾਰੀ ਕੀਤਾ ਗਿਆ। ਇੱਕ ਉਹਨਾਂ ਦੀ ਅਪਡੇਟ ਜੋ ਪੜ੍ਹ ਕੇ ਤੁਹਾਨੂੰ ਸੁਣਾ ਦਿੰਦੇ ਕਿ ਉਹਦੇ ਵਿੱਚ ਕਿਹਾ ਕੀ ਗਿਆ। ਤਾਂ ਇਹ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ ਪੈਸੇਂਜਰਸ ਦੇ ਲਈ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਦਿੱਲੀ airport ਦੇ ਉੱਪਰ ਜੋ ਫਲਾਈਟਾਂ ਬਾਕੀ ਥਾਵਾਂ ਤੋਂ ਆਉਣੀਆਂ ਸਨ, ਉਹਨਾਂ ਨੂੰ ਮੁੜ ਕੇ ਬਹਾਲ ਕਰ ਦਿੱਤਾ ਗਿਆ। ਤੇ ਉਸ ਦੇ ਵਿੱਚ ਜੋ ਗੱਲ ਕਹੀ ਗਈ ਹੈ, ਮੈਂ ਇੱਕ ਇੱਕ ਕਰਕੇ ਤੁਹਾਨੂੰ ਦੱਸ ਦਵਾਂ ਜੋ ਉਹਨਾਂ ਨੇ ਮੁੱਖ ਗੱਲਾਂ ਧਿਆਨ ਵਿੱਚ ਰੱਖਣ ਲਈ ਕਿਹਾ। ਉਸ ਦੇ ਕਿਹਾ ਗਿਆ ਪੈਸੇਂਜਰਸ ਆਰ ਐਡਵਾਈਜ਼ਡ ਟੂ, ਜਿਹਦੇ ਵਿੱਚ ਸਭ ਤੋਂ ਪਹਿਲੀ ਗੱਲ ਕਿਹਾ ਗਿਆ ਕਿ ਸਟੇ ਇਨਫੋਰਮਡ, ਕਿਉਂਕਿ ਦਿੱਲੀ airport ਨਹੀਂ ਬੰਦ ਕੀਤਾ ਗਿਆ ਸੀ, ਪਰ ਬਹੁਤ ਸਾਰੀਆਂ ਫਲਾਈਟਾਂ ਦਾ ਰੂਟ ਦਿੱਲੀ airport ਤੋਂ ਹੀ ਹੋ ਕੇ ਜਾਂਦਾ ਸੀ। ਇਸ ਕਰਕੇ ਦਿੱਲੀ airport ਨੇ ਕੀ ਐਡਵਾਈਜ਼ਰੀ ਜਾਰੀ ਕੀਤੀ, ਉਹ ਜਾਣਨਾ ਜ਼ਰੂਰੀ ਹੈ। ਜੋ ਪਹਿਲੀ ਗੱਲ ਹੈ, ਉਹ ਲਿਖਿਆ ਗਿਆ ਕਿ stay informed through updates from the their respective airlines, ਯਾਨੀ ਕਿ ਜਿਸ ਵੀ ਏਅਰਲਾਈਨ ਦੀ ਤੁਸੀਂ ਟਿਕਟ ਕਰਾਈ ਹੈ, ਲਗਾਤਾਰ ਉਸ ਨੂੰ ਚੈੱਕ ਕਰਦੇ ਰਹੋ, ਉਸ ਤੋਂ ਅਪਡੇਟ ਲੈਂਦੇ ਰਹੋ। ਉਸ ਤੋਂ ਕਿਹਾ ਗਿਆ ਕਿ ਉਸ ਤੋਂ ਅੱਗੇ ਕਿਹਾ ਗਿਆ follow hand baggage and check in luggage regulations, ਜੋ ਹੈਂਡ ਬੈਗ ਔਰ ਜੋ ਚੈੱਕ ਇਨ ਲਗੇਜ ਤੁਸੀਂ ਲੈ ਕੇ ਜਾਂਦੇ ਹੋ, ਉਸ ਦੀਆਂ ਵੀ ਅਪਡੇਟਸ ਲਗਾਤਾਰ ਫੋਲੋ ਕਰਦੇ ਰਹੋ। Arrive early to allow for potential delays at security check points, ਕਿਉਂਕਿ ਬਹੁਤ ਸਾਰੀਆਂ ਫਲਾਈਟਾਂ, ਬਹੁਤ ਸਾਰੇ ਜੋ airport ਨੇ ਅਚਾਨਕ ਖੋਲ੍ਹੇ ਗਏ ਨੇ, ਇਸ ਕਰਕੇ ਕਿਹਾ ਗਿਆ ਕਿ ਸਮੇਂ ਤੋਂ ਪਹਿਲਾਂ airport ਪਹੁੰਚੋ ਤਾਂ ਕਿ ਤੁਹਾਨੂੰ ਚੈੱਕ ਚੈੱਕ ਇਨ ਕਰਨ ਦੇ ਵਿੱਚ ਕੋਈ ਸਮੱਸਿਆ ਨਾ ਆਵੇ। ਜੇ ਤੁਸੀਂ ਪਹਿਲਾਂ ਦੋ ਘੰਟੇ ਪਹਿਲਾਂ ਜਾਂਦੇ ਸੀ airport ਦੇ ਲਈ, ਤਾਂ ਹੋ ਸਕਦਾ ਕਿ ਆਪਣਾ ਸਮਾਂ ਹੋਰ ਜ਼ਿਆਦਾ ਲੈ ਕੇ ਚੱਲਣਾ ਪਊਗਾ। ਇਹ ਤੁਹਾਡੇ ਫਾਇਦੇ ਦੀ ਹੀ ਗੱਲ ਹੋਏਗੀ। ਇਸ ਤੋਂ ਅੱਗੇ ਕਿਹਾ ਗਿਆ ਕਿ arrive cooperate with airline and security staff for smooth facilitation, ਕਿਉਂਕਿ ਫਲਾਈਟਾਂ ਇੱਕਦਮ ਖੁੱਲ੍ਹੀਆਂ ਨੇ, airport ਇੱਕਦਮ ਚੱਲਣ ਲੱਗ ਜਾਣਗੇ, ਇਸ ਕਰਕੇ ਕਿਹਾ ਗਿਆ ਕਿ ਜੋ ਸਹਿਯੋਗ ਦੇਣ ਦੀ ਅਪੀਲ ਕੀਤੀ ਗਈ ਹੈ ਸਿਕਿਉਰਿਟੀ ਪਰਸਨਲਸ ਦੇ ਨਾਲ ਤੇ ਬਾਕੀ airport ਸਟਾਫ ਦੇ ਨਾਲ। ਇਸ ਤੋਂ ਅੱਗੇ ਕਿਹਾ ਗਿਆ ਕਿ check flight status via their airline or official Delhi airport website. Delhi airport website ਜੋ ਉਸ ਨੂੰ ਚੈੱਕ ਕਰਦੇ ਰਹੋ ਔਰ ਜੋ ਤੁਹਾਡੀ ਏਅਰਲਾਈਨਸ ਹੈ ਉਸ ਨੂੰ ਲਗਾਤਾਰ ਤੁਸੀਂ ਚੈੱਕ ਕਰਦੇ ਰਹੋ। ਤੇ ਇਸ ਤੋਂ ਇਲਾਵਾ ਇਹ ਕਿਹਾ ਗਿਆ ਕਿ ਜਿਨ੍ਹਾਂ ਯਾਤਰੀਆਂ ਨੇ ਇਸ ਔਖੀ ਘੜੀ ਦੇ ਵਿੱਚ ਸਾਥ ਦਿੱਤਾ, ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ। ਇਸ ਕਰਕੇ ਇਹ ਜੋ ਐਡਵਾਈਜ਼ਰੀ, ਇਹ ਐਡਵਾਈਜ਼ਰੀ ਬੇਹੱਦ ਅਹਿਮ ਹੋਏਗੀ ਤੇ ਇਸ ਐਡਵਾਈਜ਼ਰੀ ਦੇ ਮੁਤਾਬਕ ਤੁਸੀਂ ਜਦੋਂ ਵੀ ਘਰੋਂ ਨਿਕਲੋ, ਅਪਡੇਟਸ ਲਗਾਤਾਰ ਲੈਂਦੇ ਰਹੋ ਇਹਨਾਂ ਏਅਰਲਾਈਨਸ ਦੀ ਵੈਬਸਾਈਟ ਤੋਂ, ਇਹਨਾਂ ਏਅਰਲਾਈਨਸ ਦੇ ਜੋ ਟਵਿੱਟਰ ਹੈਂਡਲ ਨੇ ਜਾਂ ਜੋ ਫੇਸਬੁੱਕ, ਇੰਸਟਾਗ੍ਰਾਮ ਅਕਾਊਂਟਸ ਨੇ, ਉਹਨਾਂ ਤੋਂ ਵੀ ਜੋ ਨਵੀਂ ਅਪਡੇਟਸ ਆਉਂਦੀ ਰਹਿੰਦੀ ਹੈ। ਅੱਗੇ ਗੱਲ ਕਰਦੇ ਹਾਂ ਅਸੀਂ ਇੰਡੀਗੋ ਏਅਰਲਾਈਨਸ, ਕਿਉਂਕਿ ਇੰਡੀਗੋ ਕਾਫੀ ਪ੍ਰਚਲਿਤ ਏਅਰਲਾਈਨ ਹੈ ਭਾਰਤ ਦੇ ਵਿੱਚ, ਜੋ ਡੋਮੈਸਟਿਕ ਏਅਰਲਾਈਨਸ ਜ਼ਿਆਦਾ ਇਸ ਤੋਂ ਚੱਲਦੀਆਂ ਨੇ। ਇਸ ਕਰਕੇ ਇਸ ਦੇ ਜਿਹੜੇ ਜਿਨ੍ਹਾਂ ਜਿਨ੍ਹਾਂ airport ਤੇ ਇਸਨੇ ਆਪਣੀਆਂ ਸੇਵਾਵਾਂ ਮੁੜ ਕੇ ਬਹਾਲ ਕਰਨੀਆਂ ਨੇ, ਇਸ ਏਅਰਲਾਈਨਸ ਨੇ ਵੀ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਟਰੈਵਲ ਐਡਵਾਈਜ਼ਰੀ ਦੇ ਵਿੱਚ ਜੋ ਕਿਹਾ ਗਿਆ ਇੰਡੀਗੋ ਵੱਲੋਂ, ਇੰਡੀਗੋ ਕਹਿੰਦੀ ਹੈ ਕਿ ਜੋ ਗਵਰਨਮੈਂਟ ਵੱਲੋਂ ਡਾਇਰੈਕਸ਼ਨਸ ਆਏ ਨੇ, ਅਸੀਂ ਉਸ ਨੂੰ ਫੋਲੋ ਕਰ ਰਹੇ ਹਾਂ। ਇਸ ਤੋਂ ਇਲਾਵਾ ਇਹ ਕਿਹਾ ਗਿਆ ਕਿ ਹੌਲੀ ਹੌਲੀ ਜੋ ਸਾਡੀਆਂ ਸਰਵਿਸਿਜ਼ ਨੇ ਉਹ ਬਹਾਲ ਹੋ ਰਹੀਆਂ ਨੇ। ਇਸ ਕਰਕੇ ਇਹ ਵੀ ਕਿਹਾ ਗਿਆ ਕਿ ਕਿਉਂਕਿ ਅਚਾਨਕ ਹੀ ਇਹ ਫੈਸਲਾ ਲਿਆ ਗਿਆ ਏਅਰਪੋਰਟਸ ਨੂੰ ਖੋਲ੍ਹਣ ਦਾ, ਤਾਂ ਬਹੁਤ ਸਾਰੇ ਜੋ ਸਾਡੀਆਂ ਸੇਵਾਵਾਂ ਨੇ ਉਹਨਾਂ ਵਿੱਚ ਡਿਲੇ ਹੋ ਸਕਦਾ, ਇਸ ਕਰਕੇ ਸਾਨੂੰ ਸਹਿਯੋਗ ਕਰੋ, ਇਸ ਇਸ ਤਰ੍ਹਾਂ ਦੀ ਅਪੀਲ ਕੀਤੀ ਗਈ ਹੈ। ਇਹ ਵੀ ਕਿਹਾ ਗਿਆ ਕਿ we recommend checking your flight status regularly. ਇਹ ਵਾਰ-ਵਾਰ ਕਿਹਾ ਜਾ ਰਿਹਾ ਕਿ ਜੋ ਤੁਹਾਡੀ ਫਲਾਈਟ ਦੀ ਸਟੇਟਸ ਹੈ ਉਸ ਨੂੰ ਲਗਾਤਾਰ ਚੈੱਕ ਕਰਦੇ ਰਹੋ। ਤੇ ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਕਿ if you are still reconsidering your travel plans, change and cancellation fee waivers remain available until twenty-second of May. ਮਤਲਬ ਇਹ ਬਹੁਤ ਇੰਪੋਰਟੈਂਟ ਗੱਲ ਹੈ ਜੋ ਕਹੀ ਹੈ। ਇਹ ਕਿਹਾ ਗਿਆ ਕਿ ਜੇ ਤੁਸੀਂ ਆਪਣੀ ਜੋ ਯਾਤਰਾ ਜਾਰੀ ਰੱਖਣਾ ਚਾਹ ਰਹੇ ਹੋ ਤਾਂ ਆਉਂਦੀ ਬਾਈ ਤਰੀਕ ਤੱਕ, ਅੱਜ ਬਾਰਾਂ ਤਰੀਕ ਹੈ, ਬਾਈ ਮਈ ਤੱਕ ਅਗਲੇ ਦਸ ਦਿਨ ਤੁਹਾਡੇ ਕੋਲ ਚਾਂਸ ਹੋਏਗਾ ਕਿ ਇੰਡੀਗੋ ਦੀ ਜਿਹੜੀ ਵੀ ਏਅਰ ਤੁਸੀਂ ਫਲਾਈਟ ਕੀਤੀ ਹੋਈ ਸੀ ਉਸਦੇ ਸਮੇਂ ਦੇ ਵਿੱਚ ਬਦਲਾਅ ਕਰਨਾ ਚਾਹੁੰਦੇ ਹੋ, ਕੈਂਸਲ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਐਕਸਟਰਾ ਕੋਈ ਫੀਸ ਨਹੀਂ ਲੱਗੇਗੀ। ਇਸ ਕਰਕੇ ਕੈਂਸਲੇਸ਼ਨ ਚਾਰਜ ਵੀ ਨਹੀਂ ਲੱਗੇਗਾ ਔਰ ਰੀਸ਼ਡਿਊਲਿੰਗ ਦਾ ਕੋਈ ਚਾਰਜ ਨਹੀਂ ਲੱਗੇਗਾ। ਤੇ ਇਹ ਬੇਹੱਦ ਚੰਗੀ ਗੱਲ ਹੈ ਕਿ ਅਗਲੇ ਦਸ ਦਿਨ ਤੁਹਾਡੇ ਕੋਲ ਇਹ ਮੌਕਾ ਹੈ। ਮੰਨ ਲਓ ਕਿ ਤੁਸੀਂ ਦਸ ਤਰੀਕ ਨੂੰ ਜਾਂ ਗਿਆਰਾਂ ਤਰੀਕ ਨੂੰ ਕਿਤੇ ਜਾਣਾ ਸੀ, ਤੁਸੀਂ ਨਹੀਂ ਜਾ ਸਕੇ ਜੋ ਮੌਜੂਦਾ ਸਿਚੁਏਸ਼ਨ ਬਣੀ ਹੋਈ ਸੀ, ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਤੁਸੀਂ ਆਪਣਾ ਪਲਾਨ ਟਰੈਵਲ ਹੈ ਉਹਨੂੰ ਮੁੜ ਕੇ ਪਲਾਨ ਕਰ ਸਕਦੇ ਹੋ। ਬਾਈ ਮਈ ਤੱਕ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਚਾਰਜ ਨਹੀਂ ਲਗਾਇਆ ਜਾਏਗਾ ਜੋ ਵਾਧੂ ਚਾਰਜ ਹੁੰਦਾ ਹੈ। ਤੇ ਇਹ ਚੰਗੀ ਗੱਲ ਹੈ ਜੋ ਇੰਡੀਗੋ ਏਅਰਲਾਈਨਸ ਨੇ ਦੱਸੀ ਹੈ। ਇਸ ਤੋਂ ਬਾਅਦ ਗੱਲ ਕਰਦੇ ਅਸੀਂ ਸਪਾਈਸ ਜੈਟ ਦੀ। ਸਪਾਈਸ ਜੈਟ ਜੋ ਏਅਰਲਾਈਨ ਕੰਪਨੀ ਹੈ, ਇਸ ਨੇ ਵੀ ਇੱਕ ਟਰੈਵਲ ਐਡਵਾਈਜ਼ਰੀ ਜਾਰੀ ਕੀਤੀ ਹੈ। ਉਸ ਦੇ ਵਿੱਚ ਕਿਹਾ ਹੈ ਕਿ ਅਸੀਂ ਤੁਹਾਨੂੰ ਦੱਸਣ ਵਿੱਚ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਜੋ airport ਨੇ ਉਹ ਹੁਣ ਖੁੱਲ੍ਹ ਗਏ ਨੇ ਤੇ ਅਸੀਂ ਹੁਣ ਤਿਆਰੀ ਕਰ ਰਹੇ ਹਾਂ। ਇਸ ਤੋਂ ਇਲਾਵਾ ਕਿਹਾ ਗਿਆ ਕਿ ਸਾਡੀ ਜਿਹੜੀ ਟੀਮਾਂ ਨੇ ਉਹ ਐਕਟਿਵਲੀ ਕੰਮ ਕਰ ਰਹੀਆਂ ਨੇ, ਇਸ ਕਰਕੇ ਅਸੀਂ ਤੁਹਾਡੇ ਵੱਲੋਂ ਕੀਤੇ ਗਏ ਸਹਿਯੋਗ ਦੀ ਸ਼ਲਾਘਾ ਕਰਾਂਗੇ। ਅੱਗੇ ਕਿਹਾ ਗਿਆ ਕਿ ਜੇਕਰ ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਆਉਂਦੀ ਹੈ, ਕੋਈ ਅਪਡੇਟ ਲੈਣਾ ਹੈ, ਤਾਂ ਤੁਸੀਂ spice jet dot com status ਇਸ ਤੇ ਜਾ ਕੇ ਚੈੱਕ ਕਰ ਸਕਦੇ ਹੋ, ਜਾਂ ਇਹ ਫੋਨ ਨੰਬਰ ਵੀ ਦਿੱਤੇ ਗਏ ਨੇ, ਇਹਨਾਂ ਫੋਨ ਨੰਬਰਾਂ ਤੇ ਤੁਸੀਂ ਫੋਨ ਕਰਕੇ ਵੀ ਅੱਗੇ ਦੀ ਜਾਣਕਾਰੀ ਲੈ ਸਕਦੇ ਹੋ। ਤਾਂ ਇਹ ਅੱਜ ਬੇਹੱਦ ਅਹਿਮ ਖਬਰ ਹੈ ਜਿਹੜੀ ਕਿ ਜਿਨ੍ਹਾਂ ਨੇ ਆਪਣਾ ਹਵਾਈ ਸਫ਼ਰ ਕਰਨਾ ਸੀ ਉਹਨਾਂ ਦੇ ਲਈ ਅਹਿਮ ਖਬਰ ਇਹ ਹੈ। ਹੁਣ ਤੁਹਾਨੂੰ ਜਾਂਦੇ ਜਾਂਦੇ ਦੱਸ ਦਈਏ ਕਿ ਇਸ ਪੂਰੇ ਜੋ ਦੋਨਾਂ ਮੁਲਕਾਂ ਦੇ ਵਿੱਚ ਟੈਨਸ਼ਨ ਬਣੀ ਹੋਈ ਸੀ, ਉਸ ਤੋਂ ਬਾਅਦ ਜਿਹੜੇ ਬੱਤੀ airport ਬੰਦ ਕੀਤੇ ਗਏ ਸੀ, ਉਹ ਕਿਹੜੇ ਬੰਦ ਕੀਤੇ ਗਏ ਸੀ, ਕਿਉਂਕਿ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਣੀ ਅਹਿਮ ਹੈ ਜੇਕਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਟਰੈਵਲ ਕਰਨਾ ਚਾਹੁੰਦੇ ਹੋ ਜਾਂ ਤੁਹਾਡਾ ਕੋਈ ਸੰਬੰਧੀ ਟਰੈਵਲ ਕਰਨਾ ਚਾਹੁੰਦਾ ਹੈ। ਤਾਂ ਪੰਜਾਬ ਦੀ ਸਭ ਤੋਂ ਪਹਿਲਾਂ ਗੱਲ ਕਰੀਏ, ਪੰਜਾਬ ਦੇ ਵਿੱਚ ਜੋ airport ਬੰਦ ਕਰਨ ਦੀ ਜੋ ਗਿਣਤੀ ਸੀ, ਪੰਜਾਬ ਦੇ ਸਾਰੇ airport ਲਗਭਗ ਬੰਦ ਸੀ ਤੇ ਇਹਨਾਂ ਏਅਰਪੋਰਟਾਂ ਦੇ ਵਿੱਚ ਸੱਤ ਇਹਨਾਂ ਦੀ ਗਿਣਤੀ ਸੀ, ਜਿਨ੍ਹਾਂ ਦੀ ਜਿਨ੍ਹਾਂ ਦਾ ਨਾਮ ਹੈ ਆਦਮਪੁਰ, ਪਠਾਨਕੋਟ, ਅੰਮ੍ਰਿਤਸਰ, ਬਠਿੰਡਾ, ਹਲਵਾਰਾ, ਲੁਧਿਆਣਾ ਤੇ ਪਟਿਆਲਾ। ਹਰਿਆਣਾ ਦੇ ਵਿੱਚ ਇੱਕ airport ਸੀ ਜਿਸ ਨੂੰ ਬੰਦ ਕੀਤਾ ਗਿਆ ਸੀ, ਉਹ ਸੀ ਅੰਬਾਲਾ। ਯੂਪੀ ਦੇ ਵਿੱਚ ਦੋ airport ਸੀ, ਹਿੰਡਨ ਏਅਰਬੇਸ ਤੇ ਹਿੰਡਨ airport ਤੇ ਸਰਸਾਵਾ, ਇਹ ਵੀ ਹੁਣ ਖੁੱਲ੍ਹ ਗਏ ਨੇ। ਤੇ ਲੱਦਾਖ ਦੇ ਵਿੱਚ ਦੋ ਸੀ, ਲੇਹ ਤੇ ਥੋਈਸੇ।
ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਂਗੜਾ, ਜਿਹੜੇ airport ਦਾ ਨਾਮ ਹੈ ਗੱਗਲ, ਤੇ ਕੁੱਲੂ ਮਨਾਲੀ, ਭੁੰਤਰ ਤੇ ਸ਼ਿਮਲਾ, ਇਹ airport ਵੀ ਹੁਣ ਖੁੱਲ੍ਹ ਗਏ ਨੇ। ਯਾਨੀ ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਇਹ ਸਾਰੇ airport ਜਿਹੜੇ ਬੰਦ ਸੀ ਉਹ ਸਾਰੇ ਹੁਣ ਖੁੱਲ੍ਹ ਚੁੱਕੇ ਨੇ। ਇਸ ਤੋਂ ਇਲਾਵਾ ਗੁਜਰਾਤ ਦੇ ਅੱਠ airport ਸੀ, ਭੁਜ, ਜਾਮਨਗਰ, ਕਾਂਡਲਾ, ਕੇਸ਼ੋਦ, ਮੁੰਦਰਾ, ਨਾਲੀਆ, ਪੋਰਬੰਦਰ, ਰਾਜਕੋਟ। ਇਸ ਤੋਂ ਇਲਾਵਾ ਰਾਜਸਥਾਨ ਦੇ ਪੰਜ airport ਸੀ, ਜ਼ਰੂਰੀ airport ਸੀ ਜਿੱਥੇ ਲੋਕਾਂ ਨੇ ਜਾਣਾ ਹੁੰਦਾ ਸੀ, ਜਿਵੇਂ ਬੀਕਾਨੇਰ, ਜੈਸਲਮੇਰ, ਜੋਧਪੁਰ, ਕਿਸ਼ਨਗੜ੍ਹ, ਉੱਤਰਲਾਈ। ਤੇ ਇਸ ਤੋਂ ਇਲਾਵਾ ਚੰਡੀਗੜ੍ਹ airport ਤਾਂ ਜੋ ਹੈ ਉਹ ਹੁਣ ਖੁੱਲ੍ਹ ਹੀ ਗਿਆ। ਚੰਡੀਗੜ੍ਹ ਬੇਹੱਦ ਅਹਿਮ ਥਾਂ ਤੇ ਹੈ, ਜਿੱਥੋਂ ਲੋਕ ਜੰਮੂ ਕਸ਼ਮੀਰ ਜਾਂਦੇ ਨੇ, ਹਿਮਾਚਲ ਪ੍ਰਦੇਸ਼ ਜਾਂਦੇ ਨੇ ਜਾਂ ਦਿੱਲੀ ਵੱਲ ਜਾਂਦੇ ਨੇ ਜਾਂ ਅੰਮ੍ਰਿਤਸਰ ਜਾਂਦੇ ਨੇ, ਉਹਨਾਂ ਦੇ ਲਈ ਇਹ ਬੇਹੱਦ ਜ਼ਰੂਰੀ ਹੈ। ਤਾਂ ਜੰਮੂ ਅਤੇ ਕਸ਼ਮੀਰ ਦੇ ਵਿੱਚ ਵੀ ਤਿੰਨ ਸੀ, ਅਵੰਤੀਪੁਰਾ ਤੇ ਜੰਮੂ ਤੇ ਕਸ਼ਮੀਰ, ਇਹ ਵੀ airport ਹੁਣ ਖੋਲ੍ਹ ਦਿੱਤੇ ਗਏ ਨੇ। ਚੰਡੀਗੜ੍ਹ airport ਖੁੱਲ੍ਹ ਚੁੱਕਿਆ, ਕਿਉਂਕਿ ਚੰਡੀਗੜ੍ਹ airport ਤੋਂ ਜਿਨ੍ਹਾਂ ਨੇ ਸ਼੍ਰੀ ਗੁਰੂ ਰਾਮਦਾਸ airport ਅੰਮ੍ਰਿਤਸਰ ਜਾਣਾ ਸੀ, ਹੁਣ ਉਹ ਜਾ ਸਕਦੇ ਨੇ, ਉੱਥੋਂ ਵੀ ਆ ਸਕਦੇ ਨੇ, ਕਿਉਂਕਿ ਅੰਮ੍ਰਿਤਸਰ airport ਵੀ ਖੁੱਲ੍ਹ ਚੁੱਕਾ ਹੈ। ਤੇ ਇਹ ਲਿਸਟ ਤੁਹਾਨੂੰ ਅਸੀਂ ਦੱਸੀ। ਤੇ ਸਾਡੇ ਪੱਤਰਕਾਰ ਚੰਡੀਗੜ੍ਹ airport ਪਹੁੰਚੇ, ਸੁੰਨਮਸਾਨ ਹੈ ਚੰਡੀਗੜ੍ਹ airport ਤੇ। ਹੌਲੀ ਹੌਲੀ ਫਲਾਈਟਾਂ ਇੱਥੋਂ ਫਲਾਈ ਕਰਨੀਆਂ ਸ਼ੁਰੂ ਕਰ ਜਾਣਗੀਆਂ, ਲੋਕਾਂ ਦਾ ਆਉਣਾ ਵੀ ਸ਼ੁਰੂ ਹੋ ਜਾਏਗਾ। ਇਸ ਕਰਕੇ ਤੁਹਾਨੂੰ ਵਾਰ-ਵਾਰ ਕਹਿ ਰਹੇ ਹਾਂ ਕਿ ਅਸੀਂ ਤੁਸੀਂ ਟਰੈਵਲ ਅਪਡੇਟਸ ਲੈ ਕੇ ਚੱਲੋ, ਆਪਣੀ ਸੰਬੰਧਿਤ ਏਅਰਲਾਈਨਸ ਦੇ ਵੈਬਸਾਈਟ ਨੂੰ, ਉਸ ਦੇ ਜੋ ਸੋਸ਼ਲ ਹੈਂਡਲ ਨੇ ਉਸ ਨੂੰ ਵਾਰ-ਵਾਰ ਚੈੱਕ ਕਰਦੇ ਰਹੋ, ਤਾਂ ਕਿ ਤੁਹਾਨੂੰ ਕੋਈ ਸਮੱਸਿਆ ਜ਼ਿਆਦਾ ਨਾ ਆਵੇ। ਥੋੜ੍ਹੀ ਸਮੱਸਿਆ ਜ਼ਰੂਰ ਆਏਗੀ ਕਿਉਂਕਿ ਡਿਲੇ ਹਜੇ ਵੀ ਰਹੇਗਾ, ਕਿਉਂਕਿ ਅਚਾਨਕ airport ਖੋਲ੍ਹਣ ਦਾ ਫੈਸਲਾ ਲਿਆ ਗਿਆ ਜੋ ਪੰਦਰਾਂ ਮਈ ਨੂੰ ਖੁੱਲ੍ਹਣਾ ਸੀ। ਚੰਡੀਗੜ੍ਹ airport ਤੋਂ ਸਾਡੇ ਜੋ ਪੱਤਰਕਾਰ ਪਹੁੰਚੇ ਹੋਏ ਸੀ, ਉਹਨਾਂ ਨੇ ਕੀ ਮਾਹੌਲ ਦੇਖਿਆ ਉਹ ਤੁਹਾਨੂੰ ਦਿਖਾਉਂਦੇ ਹਾਂ।
ਇਸ ਸਮੇਂ ਅਸੀਂ ਮੋਹਾਲੀ airport ਦੇ ਉੱਤੇ ਮੌਜੂਦ ਆ, ਜਿੱਥੇ ਕਿ ਅੱਜ ਤੁਹਾਨੂੰ ਮੌਜੂਦਾ ਹਾਲਾਤ ਦਿਖਾ ਦਿੰਦੇ ਹਾਂ। ਹਾਲਾਂਕਿ airport ਖੋਲ੍ਹਣ ਦੇ ਆਰਡਰ ਦੇ ਦਿੱਤੇ ਗਏ ਨੇ, ਡੀਸੀ ਮੋਹਾਲੀ ਵੱਲੋਂ ਟਵੀਟ ਕਰਕੇ ਇਸ ਦੀ ਜਾਣਕਾਰੀ ਵੀ ਦਿੱਤੀ ਗਈ ਹੈ, ਪਰ ਹਜੇ ਤੱਕ airport ਤੇ ਕੋਈ ਚਹਿਲ ਪਹਿਲ ਨਜ਼ਰ ਨਹੀਂ ਆ ਰਹੀ, ਕਿਉਂਕਿ ਫਲਾਈਟਾਂ ਨੂੰ ਹਜੇ ਰੀਸ਼ਡਿਊਲ ਕੀਤਾ ਜਾਵੇਗਾ, ਫਲਾਈਟਾਂ ਦਾ ਸਮਾਂ ਜਿਹੜਾ ਤੈਅ ਕੀਤਾ ਜਾਵੇਗਾ, ਫਿਰ ਤੋਂ airport ਤੇ ਚਹਿਲ ਪਹਿਲ ਨਜ਼ਰ ਆਵੇਗੀ। Airport ਖੁੱਲ੍ਹਿਆ ਜ਼ਰੂਰ ਹੈ, ਪਰ airport ਹਜੇ ਆਮ ਲੋਕਾਂ ਲਈ ਬਿਲਕੁਲ ਓਪਨ ਨਹੀਂ ਕੀਤਾ ਗਿਆ ਹੈ। ਇਹ ਅੰਤਰਰਾਸ਼ਟਰੀ airport ਹੈ ਸ਼੍ਰੀ ਭਗਤ ਸਿੰਘ, ਜਿਹੜਾ ਕਿ ਮੋਹਾਲੀ ਦੇ ਵਿੱਚ ਸਥਿਤ ਹੈ, ਜਿੱਥੇ ਕਿ ਅੱਜ ਬਿਲਕੁਲ ਹੀ ਸਨਾਟਾ ਪਸਰਿਆ ਪਿਆ ਹੈ, ਕਿਉਂਕਿ ਹਜੇ ਤੱਕ ਕੇਵਲ ਇੱਥੇ ਜਾਂ ਤਾਂ ਸਟਾਫ ਨਜ਼ਰ ਆ ਰਿਹਾ airport ਦਾ ਜਾਂ ਸਿਕਿਉਰਿਟੀ ਨਜ਼ਰ ਆ ਰਹੀ ਹੈ। ਹਜੇ ਇੱਥੇ ਆਮ ਲੋਕ ਨਜ਼ਰ ਨਹੀਂ ਆ ਰਹੇ ਹਨ, ਜਿਹੜੇ ਕਿ ਆਉਣ ਜਾਣ ਦੇ ਲਈ airport ਤੇ ਅਕਸਰ ਨਜ਼ਰ ਆ ਜਾਂਦੇ ਨੇ। ਫਿਲਹਾਲ ਕੇਵਲ ਜਿਹੜਾ airport ਖੋਲ੍ਹਣ ਦੀ ਜਾਣਕਾਰੀ ਜ਼ਰੂਰ ਦਿੱਤੀ ਗਈ ਹੈ, airport ਓਪਨ ਕਰ ਦਿੱਤਾ ਗਿਆ, ਪਰ airport ਵੀ ਆਮ ਪਬਲਿਕ ਲਈ ਅਜੇ ਓਪਨ ਨਹੀਂ ਹੈ, ਜਾਂ ਕਹੀਏ ਕਿ ਆਮ ਪਬਲਿਕ ਹਜੇ ਨਜ਼ਰ ਨਹੀਂ ਆ ਰਹੀ। ਤੱਕ ਵੀ ਬਿਲਕੁਲ ਸੁੰਨਮਸਾਨ airport ਨਜ਼ਰ ਆ ਰਿਹਾ ਹੈ, ਬਿਲਕੁਲ airport ਜਿਹੜਾ ਆ ਉਹ ਸੁੰਨਾ ਨਜ਼ਰ ਆ ਰਿਹਾ, ਖਾਲੀ ਨਜ਼ਰ ਆ ਰਿਹਾ ਆ। ਸੋ ਇਹ ਮੌਜੂਦਾ ਹਾਲਾਤ ਨੇ ਚੰਡੀਗੜ੍ਹ airport ਦੇ, ਮੋਹਾਲੀ airport ਦੇ, ਜਿੱਥੇ ਕਿ ਅਜੇ ਤੱਕ ਕੋਈ ਵੀ ਜਿਹੜੀ ਹੈ ਸਵਾਰੀ ਨਜ਼ਰ ਨਹੀਂ ਆ ਰਹੀ, ਕੋਈ ਵਿਅਕਤੀ ਨਜ਼ਰ ਨਹੀਂ ਆ ਰਿਹਾ, ਕੇਵਲ ਸਟਾਫ ਹੈ ਤੇ ਕੇਵਲ ਇੱਥੇ ਸਿਕਿਉਰਿਟੀ ਨਜ਼ਰ ਆ ਰਹੀ ਹੈ। ਹਾਲਾਂਕਿ ਚੰਦ ਘੰਟੇ ਪਹਿਲਾਂ ਜਿਹੜਾ ਆਰਡਰ ਆ ਜਾਂਦਾ ਆ, ਜਿਹੜਾ ਕਿਹਾ ਜਾਂਦਾ ਕਿ airport ਜਿਹੜੇ ਓਪਨ ਨੇ, ਦੇਸ਼ ਦੇ ਕਈ airport ਜਿਹੜੇ ਓਪਨ ਹੋ ਚੁੱਕੇ ਨੇ। ਇਸ ਸਮੇਂ ਅਸੀਂ